Pingalwara ਬੇਆਸਰਿਆਂ ਦੇ ਲਈ ਆਸਰਾ, ਉਹ ਥਾਂ ਜੋ ਦੁਨੀਆ ਦੇ ਵੱਲੋਂ ਨਕਾਰੇ ਬੱਚਿਆਂ ਦੀ ਨਾ ਸਿਰਫ ਜ਼ਿੰਦਗੀ ਸਵਾਰਦੀ ਹੈ, ਬਲਕਿ ਹਰ ਉਹ ਮੌਕਾ ਦਿਵਾਉਣ ਲਈ ਵੀ ਬੱਚਿਆਂ ਨੂੰ ਪੂਰੀ ਮਦਦ ਕਰਦੀ ਹੈ ਜਿਸ ਦੇ ਇਹ ਖਾਸ ਬੱਚੇ ਹੱਕਦਾਰ ਹੁੰਦੇ ਨੇ। ਤੇ ਜਦੋਂ ਵੀ ਕੋਈ ਬੱਚਾ ਆਪਣੇ ਸੁਪਨਿਆਂ ਦੇ ਵਿੱਚ ਕਾਮਯਾਬ ਹੁੰਦਾ ਏ, ਤਾਂ ਉਹ ਪਲ ਪਿੰਗਲਵਾੜੇ ਦੇ ਲਈ ਵੀ ਯਾਦਗਾਰ ਹੁੰਦੇ ਨੇ। ਕੁਝ ਅਜਿਹੇ ਹੀ ਪਲ ਪਿੰਗਲਵਾੜੇ ਨੂੰ ਇਹਨਾਂ ਤਿੰਨ ਖਾਸ ਬੱਚਿਆਂ ਨੇ ਵੀ ਦਿੱਤੇ ਨੇ। ਪੂਨਮ, ਰਾਜਿੰਦਰ ਅਤੇ ਸੂਰਜ ਵਰਲਡ ਵਿੰਟਰ ਸਪੈਸ਼ਲ ਓਲੰਪਿਕ ਦੇ ਵਿੱਚ ਹਿੱਸਾ ਲੈਣ ਲਈ ਚੁਣੇ ਗਏ ਨੇ। ਜੀ ਹਾਂ, ਸਪੈਸ਼ਲ ਓਲੰਪਿਕ ਦੇ ਵਿੱਚ ਦੁਨੀਆ ਭਰ ਤੋਂ ਆਏ ਬੱਚਿਆਂ ਦੇ ਨਾਲ ਪਿੰਗਲਵਾੜੇ ਦੇ ਇਹ ਹੋਣਹਾਰ ਵੀ ਆਪਣੇ ਖੇਡ ਦੇ ਜ਼ੋਰ ਵਿਖਾਉਣਗੇ। ਇਹ ਬੱਚੇ ਫਲੋਰ ਬਾਲ ਅਤੇ ਫਲੋਰ ਹਾਕੀ ਵਰਗੀਆਂ ਖੇਡਾਂ ਦੇ ਵਿੱਚ ਹਿੱਸਾ ਲੈਣਗੇ।
ਇੰਟਰਨੈਸ਼ਨਲ ਲੈਵਲ ਦੇ ਉੱਤੇ ਬੱਚਿਆਂ ਦੀ ਸਿਲੈਕਸ਼ਨ ਹੋਵੇ ਵਿੰਟਰ ਸਪੈਸ਼ਲ ਓਲੰਪਿਕਸ ਵਿੱਚ, ਇਹ ਬਹੁਤ ਖੁਸ਼ੀ ਦੀ ਗੱਲ ਹੈ। ਔਰ ਜਦੋਂ ਪਿਛਲੀ ਵਾਰੀ ਪਤਾ ਲੱਗਿਆ ਕਿ ਬ੍ਰੌਂਜ਼ ਮੈਡਲ ਜਿੱਤ ਲਿਆ ਸਾਡੇ ਬੱਚਿਆਂ ਨੇ, ਤਾਂ ਇੱਥੇ ਸਾਰਾ ਪਿੰਗਲਵਾੜੇ ਦਾ, ਪਿੰਗਲਵਾੜਾ ਸੰਸਥਾ ਦਾ ਵਿਹੜਾ ਜਿਹੜਾ, ਸਾਰੇ ਬੱਚੇ ਇੱਥੋਂ ਦੇ, ਉਹਨਾਂ ਨੇ ਸਾਰਿਆਂ ਨੇ ਨੱਚ ਨੱਚ ਕੇ ਖੁਸ਼ੀ ਮਨਾਈ। ਹਾਂ, ਪੱਕੀ ਉਮੀਦ ਹੈ, ਕਿਉਂਕਿ ਇਹ ਬੱਚੇ ਤਾਂ ਉਹਨਾਂ ਨਾਲੋਂ ਵੀ ਜ਼ਿਆਦਾ ਸਟਰੋਂਗ ਹੈ ਅਤੇ ਉੱਦਾਂ ਵੀ ਮਾਈਲਡ ਟਾਈਪ ਰਿਟਾਰਡੇਸ਼ਨ ਹੈ ਇਹਨਾਂ ਦੇ ਬ੍ਰੇਨ ਦੀ, ਅੱਛੇ ਬੱਚੇ ਹੈ।
ਸਪੈਸ਼ਲ ਓਲੰਪਿਕ ਦੇ ਵਿੱਚ ਹਿੱਸਾ ਲੈਣ ਵਾਲੇ ਇਹ ਪਿੰਗਲਵਾੜੇ ਦੇ ਕੋਈ ਪਹਿਲੇ ਬੱਚੇ ਨਹੀਂ। ਇਹਨਾਂ ਤੋਂ ਪਹਿਲਾਂ ਵੀ ਕਈ ਬੱਚੇ ਪਿੰਗਲਵਾੜੇ ਦਾ ਨਾਂ ਸਪੈਸ਼ਲ ਓਲੰਪਿਕ ਦੇ ਵਿੱਚ ਰੌਸ਼ਨ ਕਰ ਚੁੱਕੇ ਨੇ। ਹਾਲਾਂਕਿ 18 ਸਾਲ ਦੀ ਪੂਨਮ ਇਸ ਵਾਰ ਪੰਜਾਬ ਦੀ ਇਕਲੌਤੀ ਲੜਕੀ ਹੈ ਜੋ ਸਪੈਸ਼ਲ ਓਲੰਪਿਕ ਦਾ ਹਿੱਸਾ ਬਣੇਗੀ।
ਸਾਡਾ ਇਹ ਹੈ ਬਾਬਾ ਜੀ ਭਗਤ ਸਿੰਘ ਬੀਜੀ ਵਾਲੇ, ਅਸੀਂ ਧੰਨਵਾਦ ਕਹਿੰਦੇ ਜੇ ਸਾਨੂੰ ਸੰਸਥਾ ਦੇ ਵਿੱਚ ਰਹਿਣ ਨੂੰ ਮਿਲਿਆ। ਇਹੋ ਜਿਹੀ ਸੰਸਥਾ ਕਿਤੇ ਬਾਹਰ ਵੀ ਨਹੀਂ ਲੱਭਣੀ। ਵਧੀਆ ਤੋਂ ਵਧੀਆ ਗੇਮ ਕਰਕੇ ਆਵਾਂਗੇ, ਫਿਰ ਪਿੰਗਲਵਾੜਾ ਨਾਮ ਹੋਵੇ, ਪੰਜਾਬ ਦਾ ਵੀ ਨਾਮ ਰੋਸ਼ਨ ਹੋਵੇ। ਅਸੀਂ ਇਹ ਨਹੀਂ ਕਹਿੰਦੇ ਇੱਕ ਟੀਮ ਦਾ ਨਾਮ, ਪੰਜਾਬ ਦਾ ਵੀ ਨਾਮ ਰੋਸ਼ਨ ਹੋਵੇ। ਅਸੀਂ ਪਿੰਗਲਵਾੜਾ ਜਿਹੜੇ ਸਕੂਲੇ ਪੜ੍ਹੇ, ਬਚਪਨ ਤੋਂ ਰਹੇ, ਬਾਬਾ ਜੀ ਭਗਤ ਸਿੰਘ ਦਾ ਇਹ ਸਾਰੀ ਸਹੂਲਤ ਕਰਨਾ ਚਾਹੁੰਦੇ।
ਨਹੀਂ, ਇਹ ਕੰਮ ਤੇ ਕਦੇ ਨਹੀਂ ਪਹੁੰਚਣਾ ਜੇ ਇਸ ਕੰਮ 'ਤੇ ਨਾ ਲਾਉਂਦੇ ਸਾਨੂੰ ਖੇਡਣ 'ਤੇ। ਹੁਣ ਆਪਾਂ ਮਿਹਨਤ ਲਾ ਬੀਬੀ ਨਾਲ ਆਸ਼ੀਰਵਾਦ ਨਾਲ ਸਾਰਾ ਗੇਮ ਗੂਮ ਕੀਤਾ ਤੇ ਇਸੇ ਪਹੁੰਚੇ ਮੁਕਾਮ 'ਤੇ ਹੁਣ ਬਾਹਰ ਜਾਣ ਨੂੰ।
ਮੈਡਲ ਲੈ ਕੇ ਆਓਗੇ?
ਹਾਂਜੀ, ਮੈਡਲ ਲੈ ਕੇ ਆਵਾਂਗੇ, ਪੰਜਾਬ ਦਾ ਨਾਮ ਰੋਸ਼ਨ ਕਰਾਂਗੇ, ਭਗਤ ਸਿੰਘ ਦਾ ਨਾਮ ਰੋਸ਼ਨ ਕਰਾਂਗੇ।
ਇਹ ਬੱਚੇ 7 ਮਾਰਚ ਨੂੰ ਪਹਿਲਾਂ ਇੱਥੋਂ ਲੁਧਿਆਣੇ ਜਾਣਗੇ ਤੇ ਉੱਥੋਂ ਪ੍ਰੈਕਟਿਸ ਕਰਨ ਤੋਂ ਬਾਅਦ ਦਿੱਲੀ ਤੇ ਉਸ ਤੋਂ ਬਾਅਦ ਆਸਟਰੀਆ ਦੇ ਲਈ ਰਵਾਨਾ ਹੋਣਗੇ। ਆਸਟਰੀਆ ਦੇ ਵਿੱਚ world winter special Olympic 14 March ਤੋਂ 25 ਮਾਰਚ ਤੱਕ ਹੋਣਗੀਆਂ।